ਧੰਨ ਧੰਨ ਸਤਿਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦੀ ਜੋ ਉਹਨਾਂ ਨੇ ਜਗਤ ਨੂੰ ਤਾਰਨ ਵਾਸਤੇ ਆਪਣੇ ਪਰਿਵਾਰ ਸਮੇਤ ਪੜਾਅ ਦਰ ਪੜਾਅ ਚੱਲ ਕੇ ਪਟਨਾ ਸਾਹਿਬ ਪਹੁੰਚੇ ਨੇ। ਇੱਥੇ ਜੋ ਬੰਗਾਲ ਦੀਆਂ ਸੰਗਤਾਂ ਦਰਸ਼ਨ ਕਰਨ ਵਾਸਤੇ ਆ ਗਈਆਂ ਨੇ, ਇੱਥੇ ਗੁਰੂ ਸਾਹਿਬਾਂ ਦੇ ਨਾਲ ਜੋ ਮੇਵੜਿਆਂ ਰਾਹੀਂ ਚਿੱਠੀ ਪੱਤਰ ਚੱਲਦਾ ਰਹਿੰਦਾ। ਗੁਰੂ ਸਾਹਿਬ ਜੀ ਕਹਿ ਰਹੇ ਨੇ ਕਿ ਅਸੀਂ ਬੰਗਾਲ ਵੱਲ ਨੂੰ ਆ ਰਹੇ ਹਾਂ, ਪਰ ਸੰਗਤਾਂ ਇੰਨਾ ਉਹਨਾਂ ਦੇ ਕੋਲ ਹੌਸਲਾ ਨਹੀਂ ਕਿ ਇੰਨਾ ਚਿਰ ਉਡੀਕਿਆ ਜਾਏ, ਉੱਥੇ ਪਹੁੰਚ ਗਈਆਂ ਨੇ। ਤੇ ਇੱਥੇ ਪਟਨਾ ਦੇ ਵਿੱਚ ਜੋਗੀਆਂ ਦਾ ਟੋਲਾ ਆ ਕੇ ਤੇ ਗੁਰੂ ਜੀ ਦੇ ਨਾਲ ਵਿਚਾਰ ਚਰਚਾ ਕਰਨ ਵਾਸਤੇ ਬੇਨਤੀ ਕੀਤੀ। ਗੁਰੂ ਸਾਹਿਬ ਜੀ ਕਹਿੰਦੇ ਨੇ ਜੋਗੀ ਉਹ ਹੈ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ ਗੱਲੀਂ ਜੋਗ ਨਾ ਹੋਈ, ਗੱਲਾਂ ਦੇ ਨਾਲ ਕੋਈ ਜੋਗੀ ਨਹੀਂ ਬਣ ਸਕਦਾ। ਕੰਨਾਂ ਦੇ ਨਾਲ ਮੁੰਦਰਾਂ ਪਾਇਆ, ਗੇਰੂ ਰੰਗ ਦੇ ਬਸਤਰ ਪਹਿਨਿਆ ਕੋਈ ਜੋਗੀ ਨਹੀਂ ਬਸ ਬਣ ਸਕਦਾ। ਜੋਗੀ ਉਹ ਹੈ ਜਿਹਦੇ ਵਿੱਚ ਉਹ ਗੁਣ ਹੋਣ, ਉਹ ਜੋਗੀ ਹੈ। ਉਹਦੇ ਬਸਤਰ, ਉਹਦੇ ਕੰਮ, ਉਹ ਗ੍ਰਹਿਸਤੀ ਹੈ, ਪਰਿਵਾਰ ਹੈ, ਮਾਇਆ ਹੈ, ਕਿਹੋ ਜਿਹੇ ਉਹਨੇ ਬਸਤਰ ਪਾਏ ਹੋਏ ਨੇ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਉਹਦੇ ਵਿੱਚ ਉਹ ਗੁਣ ਹੈ ਤੇ ਉਹ ਜੋਗੀ ਹੈ। ਸਤਿਗੁਰੂ ਜੀ ਦੀ ਬਾਣੀ ਦੇ ਵਿੱਚ ਸਤਿਗੁਰੂ ਨੌਵੇਂ ਪਾਤਸ਼ਾਹ ਨੇ ਉਹਨਾਂ ਨੂੰ ਸਮਝਾਇਆ ਕਿ ਤੇ ਜੋਗੀ ਕੋ ਜੁਗਤ ਨਾ ਜਾਣੋ। ਕਹਿੰਦੇ ਨੇ ਮੈਂ ਇਹੋ ਜਿਹੇ ਜੋਗੀ ਨੂੰ ਜੋਗੀ ਨਹੀਂ ਸਮਝ ਸਕਦਾ ਜਿਹਦੇ ਅੰਦਰ ਲੋਭ, ਮੋਹ, ਮਾਇਆ, ਮਮਤਾ, ਫੁੰਨ ਜੇ ਘਟ ਮਾਹੇ ਪਛਾਨੋ। ਕਹਿੰਦੇ ਨੇ ਘਟ ਹੁੰਦਾ ਸਰੀਰ, ਕਹਿੰਦੇ ਨੇ ਜਿਹਦੇ ਸਰੀਰ ਵਿੱਚ, ਜਿਹਦੇ ਹਿਰਦੇ ਦੇ ਵਿੱਚ ਲੋਭ ਹੈ, ਮੋਹ ਹੈ, ਮਮਤਾ ਹੈ ਤੇ ਪਰਾਈ ਨਿੰਦਾ ਹੈ, ਪਰ ਨਿੰਦਾ ਉਸਤਤ ਨਾ ਜਾ ਕੇ ਕੰਚਨ ਲੋਅ ਸਮਾਨੋ। ਤੇ ਕਹਿੰਦੇ ਨੇ ਮੈਂ ਉਹਨੂੰ ਜੋਗੀ ਨਹੀਂ ਸਮਝਦਾ। ਕਹਿੰਦੇ ਨੇ ਅਸਲ ਵਿੱਚ ਜੋਗੀ ਉਹ ਹੈ ਜਿਹਦੇ ਵਿੱਚ ਪਰਾਈ ਨਿੰਦਾ ਨਾ ਹੋਵੇ, ਉਸਤਤ ਨਾ ਹੋਵੇ। ਸਤਿਗੁਰੂ ਜੀ ਇੱਥੇ ਨਿੰਦਾ ਤੇ ਉਸਤਤ ਦੀ ਗੱਲ ਕਹੀ ਗਈ ਹੈ। ਹੁਣ ਸਤਿਗੁਰੂ ਜੀ ਕਹਿੰਦੇ ਨੇ ਨਿੰਦਾ ਕੀ ਹੈ ਤੇ ਉਸਤਤ ਕੀ ਹੈ। ਇੱਕ ਫੁੱਲ ਨੂੰ ਫੁੱਲ ਕਹਿਣਾ ਉਹ ਉਸਤਤ ਨਹੀਂ ਹੈ, ਉਹ ਉਹ ਸਹੀ ਹੈ। ਇੱਕ ਕੰਡੇ ਨੂੰ ਕੰਡਾ ਕਹਿਣਾ ਇਹ ਨਿੰਦਿਆ ਨਹੀਂ ਹੈ। ਅਸਲ ਵਿੱਚ ਉਸਤਤ ਉਹ ਹੈ ਜੋ ਜੋ ਨਹੀਂ ਹੈ ਉਹਦੀ ਖੁਸ਼ਾਮਦ ਕਰਨੀ, ਉਹਨੂੰ ਉਸਤਤ ਕਿਹਾ ਜਾਂਦਾ। ਨਿੰਦਾ ਉਹ ਹੈ ਜਿਹਦੇ ਵਿੱਚ ਉਹ ਗੁਣ ਨੇ ਅਤੇ ਉਹਨੂੰ ਘਟਾ ਕੇ ਦੱਸਣਾ। ਸਤਿਗੁਰੂ ਕਹਿੰਦੇ ਨੇ, ਪਰ ਨਿੰਦਾ ਉਸਤਤ ਨ ਜਾਕੈ ਕੰਚਨ ਲੋਹ ਸਮਾਨੋ। ਸਤਿਗੁਰੂ ਜੀ ਕਹਿੰਦੇ ਨੇ, ਹਰਖ ਸੋਗ ਤੇ ਰਹੇ ਅਤੀਤਾ। ਜੇ ਖੁਸ਼ੀ ਆਵੇ, ਖੁਸ਼ੀ ਵਿੱਚ ਉਹ ਹੰਕਾਰ ਨਾ ਕਰੇ ਅਤੇ ਸੋਗ ਦੇ ਵਿੱਚ ਉਹ ਰੋਵੇ ਨਾ, ਇਕਸਾਰ ਰਵੇ, ਨਿਰਲੇਪ ਰਵੇ, ਜੋਗੀ ਤਾਹੇ ਬਖਾਨੋ। ਹੁਣ ਅੱਗੇ ਕਹਿੰਦੇ ਨੇ, ਚੰਚਲ ਮਨ ਦਹਿ ਦਿਸ ਕੋ ਧਾਵਤ। ਕਹਿੰਦੇ ਨੇ ਸਾਡਾ ਜਿਹੜਾ ਮਨ ਆ ਨਾ, ਇਹ ਚੰਚਲ ਹੈ, ਪਾਰੇ ਵਾਂਗ ਇਹ ਦਸਾਂ ਦਿਸ਼ਾਵਾਂ ਵਿੱਚ ਭਟਕਦਾ ਰਹਿੰਦਾ ਅਤੇ ਅਚਲ ਜਾਏ ਠਹਿਰਾਨੋ। ਕਹਿੰਦੇ ਨੇ ਜਿਹੜਾ ਇਹਨੂੰ ਰੋਕ ਲਵੇ ਆਪਣੇ ਸਰੀਰ ਦੇ ਵਿੱਚ। ਅਤੇ ਕਹੋ ਨਾਨਕ ਇਹ ਬਿਧ ਕੋ ਜੋ ਨਰ। ਸਤਿਗੁਰੂ ਕਹਿੰਦੇ ਨੇ ਜਿਹਦੇ ਵਿੱਚ ਇਹ ਇਹ ਜੁਗਤੀ ਹੈ ਕਿ ਉਹ ਤਾਂ ਲੋਭ ਮੋਹ ਇਹ ਮਮਤਾ ਦੇ ਉਹਨੂੰ ਘੇਰਦੇ ਨਹੀਂ, ਖੁਸ਼ੀ ਗਮੀ ਤੋਂ ਉੱਪਰ ਹੈ, ਜਿਸ ਨੇ ਆਪਣੇ ਮਨ ਨੂੰ ਕਾਬੂ ਕੀਤਾ ਹੋਇਆ ਹੈ। ਮੁਕਤ ਤਾਹਿ ਤੁਮ ਮਾਨੋ। ਤੇ ਕਹਿੰਦੇ ਨੇ ਉਹ ਮੁਕਤ ਹੈ ਅਤੇ ਉਹ ਜੋਗੀ ਹੈ। ਇੱਥੇ ਹੀ ਸੰਗਤਾਂ ਉਦੋਂ ਨੂੰ ਪਹੁੰਚ ਗਈਆਂ। ਸੰਗਤਾਂ ਨੇ ਗੁਰੂ ਸਾਹਿਬਾਨ ਦੇ ਅੱਗੇ ਭੇਟਾ ਰੱਖੀ, ਦਰਸ਼ਨ ਕੀਤੇ ਅਤੇ ਫਿਰ ਬੇਨਤੀ ਕੀਤੀ, ਮਹਾਰਾਜ ਅਸੀਂ ਉਹ ਬਾਣੀ ਵੀ ਪੜ੍ਹਦੇ ਹਾਂ, ਸੰਗਤ ਵਿੱਚ ਵੀ ਜਾਂਦੇ ਹਾਂ, ਸੇਵਾ ਵੀ ਕਰਦੇ, ਸਾਡਾ ਜਿਹੜਾ ਮਨ ਉਹ ਨਹੀਂ ਟਿਕਦਾ। ਇੱਥੇ ਜੋਗੀਆਂ ਦੇ ਨਾਲ ਵੀ ਮਨ ਦੀ ਗੱਲ ਕਹੀ, ਜੋਗੀਆਂ ਨੂੰ ਵੀ ਇਹੀ ਸਮਝਾਇਆ ਕਿ ਅਚਲ ਚੰਚਲ ਮਨ ਦਹਿ ਦਸ ਕੋ ਧਾਵਤ ਅਚਲ ਜਾਏ ਠਹਿਰਾਨੋ। ਹੁਣ ਇੱਥੇ ਅਗਲੇ ਸ਼ਬਦ ਵਿੱਚ ਵੀ ਮਨ ਦੀ ਗੱਲ ਕਹੀ ਗਈ ਹੈ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਸਾਧੋ ਇਹ ਮਨ ਗਹਿਓ ਨਾ ਜਾਈ। ਕਹਿੰਦੇ ਗੁਰਮੁਖੋ, ਇਹ ਮਨ ਇੱਕ ਤਾਂ ਟਿਕ ਨਹੀਂ ਸਕਦਾ, ਅਤੇ ਕਿਉਂ ਨਹੀਂ ਟਿਕਦਾ ਉਹਦਾ ਕਾਰਨ ਦੱਸਿਆ। ਚੰਚਲ ਤ੍ਰਿਸ਼ਨਾ ਸੰਗ ਬਸਤ ਹੈ। ਕਹਿੰਦੇ ਨੇ ਇਹਦੇ ਅੰਦਰ ਜਿਹੜੀ ਤ੍ਰਿਸ਼ਨਾ ਹੈ ਨਾ, ਉਹ ਚੰਚਲ ਹੈ, ਹੋਰ ਹੋਰ ਲਾਲਸਾ ਇਹਦੇ ਨਾਲ ਵਸਦੀ ਹੈ, ਜਾਂ ਤੇ ਇਸ ਕਰਕੇ ਥਿਰ ਨਾ ਰਹਾਈ ਅਤੇ ਇਹ ਨਹੀਂ ਟਿਕ ਸਕਦਾ। ਸਤਿਗੁਰੂ ਜੀ ਕਹਿੰਦੇ ਨੇ ਹੋਰ ਕੀ ਕਾਰਨ ਹੈ? ਕਹਿੰਦੇ ਨੇ ਕਠਨ ਕ੍ਰੋਧ ਘਟ ਹੀ ਕੇ ਭੀਤਰ। ਕਹਿੰਦੇ ਨੇ ਉਹ ਬਲੀ ਕ੍ਰੋਧ ਜਿਹੜਾ ਇੱਕ ਕਾਬੂ ਨਹੀਂ ਆਉਂਦਾ, ਉਹ ਇਸ ਸਰੀਰ ਦੇ ਵਿੱਚ ਹੈ। ਜੇ ਸੁਧ ਸਭ ਵਿਸਰਾਈ, ਇਸ ਨੇ ਇਸ ਕ੍ਰੋਧ ਨੇ ਜਿਹੜੀ ਵਿਵੇਕ ਬੁੱਧੀ ਹੈ ਉਹ ਉਹ ਖਤਮ ਕਰਤੀ ਹੈ, ਸਾਰੀ ਸੁੱਧ ਭੁਲਾ ਦਿੱਤੀ ਹੈ ਇਸ ਕ੍ਰੋਧ ਨੇ। ਅਤੇ ਰਤਨ ਗਿਆਨ ਸਭ ਕੋ ਹਿਰ ਲੀਨਾ। ਕਹਿੰਦੇ ਨੇ ਮਨੁੱਖ ਦੇ ਅੰਦਰ ਸੋਝੀ ਹੈ, ਗਿਆਨ ਹੈ, ਕੀਮਤੀ ਗੁਣ ਨੇ, ਉਹ ਇਹ ਇਹ ਜਿਹੜਾ ਕ੍ਰੋਧ ਹੈ ਇਹ ਖੋਹ ਲੈਂਦਾ, ਚੁਰਾ ਲੈਂਦਾ ਹੈ। ਤਾਂ ਸੋ ਕਸ ਨਾ ਵਸਾਈ, ਇਹਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਿਆ, ਬੜੇ ਬੜੇ ਇੱਥੇ ਹਾਰ ਗਏ। ਅਤੇ ਹੁਣ ਕਹਿੰਦੇ ਨੇ ਇਸ ਮਨ ਨੂੰ ਹਮ ਇਸ ਕ੍ਰੋਧ ਤੋਂ ਬਚਣ ਵਾਸਤੇ, ਇਹਨਾਂ ਵਿਕਾਰਾਂ ਤੋਂ ਬਚਣ ਵਾਸਤੇ ਤੇ ਜੋਗੀ ਯਤਨ ਕਰਤ ਸਭ ਹਾਰੇ ਤੇ ਗੁਣੀ ਰਹੇ ਗੁਣ ਗਾਈ। ਕਹਿੰਦੇ ਨੇ ਬੜੇ ਬੜੇ ਵਿਦਵਾਨ ਤੇ ਜੋਗੀ ਯਤਨ ਕਰਕੇ ਹਾਰ ਗਏ ਨੇ, ਉਹ ਇਹ ਤੋਂ ਨਹੀਂ ਬਚ ਸਕੇ। ਤੇ ਸਤਿਗੁਰੂ ਜੀ ਕਹਿੰਦੇ ਨੇ ਫਿਰ ਕਿਵੇਂ ਬਚ ਸਕਦਾ, ਕੋਈ ਜੁਗਤੀ ਹੈ? ਸੰਗਤ ਨੇ ਪੁੱਛਿਆ ਤੇ ਗੁਰੂ ਜੀ ਕਹਿੰਦੇ ਨੇ ਬਹੁਤ ਸੌਖੀ ਜੁਗਤੀ ਹੈ, ਕੁਝ ਕਰਨ ਦੀ ਲੋੜ ਨਹੀਂ। ਸਤਿਗੁਰੂ ਜੀ ਕਹਿੰਦੇ ਨੇ ਜਨ ਨਾਨਕ ਹਰ ਭਏ ਦਿਆਲਾ। ਸਤਿਗੁਰੂ ਕਹਿੰਦੇ ਨੇ ਜਦੋਂ ਪਰਮਾਤਮਾ ਕਿਸੇ ਜੀਵ ਤੇ ਦਇਆ ਹੁੰਦਾ ਹੈ, ਦਇਆ ਕਰਦਾ ਹੈ ਤੇ ਉਹਨੂੰ ਗੁਰੂ ਦੇ ਲੜ ਲਾਉਂਦਾ ਹੈ। ਤਉ ਤਾਂ ਸਭ ਬਿਧ ਬਣ ਆਈ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਉਦੋਂ ਸਾਰੀਆਂ ਵਿਧੀਆਂ ਬਣ ਜਾਂਦੀਆਂ ਨੇ ਜਦੋਂ ਪਰਮਾਤਮਾ ਕਿਸੇ ਜੀਵ ਉੱਤੇ ਕਿਰਪਾ ਕਰੇ, ਉਸ ਨੂੰ ਮਨੁੱਖਾ ਦੇਹੀ ਦੇ ਦਿੱਤੀ ਹੈ ਪਰਮਾਤਮਾ ਨੇ, ਫਿਰ ਦੂਜੀ ਕਿਰਪਾ ਕਰਦਾ ਹੈ ਉਹਦੇ ਉੱਤੇ, ਉਸ ਨੂੰ ਸੰਗਤ ਵਿੱਚ ਗੁਰੂ ਦੇ ਲੜ ਲਾਉਂਦਾ ਹੈ। ਜਿਹੜਾ ਮਨੁੱਖ ਗੁਰੂ ਦੇ ਲੜ ਲੱਗ ਗਿਆ ਉਸ ਨੂੰ ਗੁਰੂ ਪਾਸੋਂ ਵਿਧੀ ਮਿਲਦੀ ਹੈ। ਗੁਰੂ ਨੇ ਬਾਣੀ ਰਾਹੀਂ ਸਾਨੂੰ ਸੌਖਿਆਂ ਕਰਕੇ ਇੱਕ ਵਿਧੀ ਦੱਸੀ ਹੈ। ਜਿਵੇਂ ਕਿਸੇ ਬੱਚੇ ਨੇ ਪੇਪਰ ਦੇਣਾ ਹੋਵੇ ਅਤੇ ਟੀਚਰ ਉਹਨੂੰ ਸਾਲ ਭਰ ਵਿਧੀਆਂ ਦੱਸਦਾ ਰਹਿੰਦਾ ਹੈ, ਸਮਝਾਉਂਦਾ ਰਹਿੰਦਾ ਹੈ ਕਿ ਤੁਹਾਡਾ ਪੇਪਰ ਆਉਣਾ ਅਤੇ ਆਹ ਨੇ ਵਿਧੀਆਂ, ਇਹਨਾਂ ਰਾਹੀਂ ਤੁਸੀਂ ਇਸ ਨੂੰ ਹੱਲ ਕਰ ਸਕਦੇ ਹੋ। ਜਿਹੜੇ ਧਿਆਨ ਦੇ ਨਾਲ ਉਹਨੂੰ ਸੁਣ ਲੈਂਦੇ ਨੇ, ਧਿਆਨ ਨਾਲ ਆਪਣੇ ਹਿਰਦੇ ਵਿੱਚ ਵਸਾ ਲੈਂਦੇ ਨੇ, ਉਹ ਵਿਧੀ ਵਰਤ ਕੇ ਅਤੇ ਪਾਸ ਹੋ ਜਾਂਦੇ ਨੇ। ਇਹੀ ਹਾਲ ਸਾਡਾ, ਗੁਰੂ ਜੀ ਰੋਜ਼ ਸਾਨੂੰ ਆਪਣੀ ਬਾਣੀ ਰਾਹੀਂ ਆਪਣੇ ਉਪਦੇਸ਼ ਦਿੰਦੇ ਨੇ, ਚਾਹੇ ਉਹ ਅਸੀਂ ਬਾਣੀ ਪੜ੍ਹੀਏ, ਵਿਚਾਰ ਕੇ ਕੀਰਤਨ ਕਰੀਏ, ਚਾਹੇ ਵਿਚਾਰ ਕਰੀਏ। ਅਤੇ ਗੁਰੂ ਸਾਹਿਬ ਨੇ ਜੋ ਵਿਧੀ ਦੱਸੀ ਹੈ, ਜੁਗਤੀ ਦੱਸੀ ਹੈ, ਉਸ ਨੂੰ ਜਦੋਂ ਅਸੀਂ ਪਹਿਲਾਂ ਸੁਣਾਂਗੇ, ਫਿਰ ਸਮਝਾਂਗੇ, ਫਿਰ ਵਰਤਾਂਗੇ ਤੇ ਜ਼ਰੂਰ ਅਸੀਂ ਸਾਡਾ ਮਨ ਵੀ ਕਾਬੂ ਆ ਜਾਏਗਾ। ਸਾਨੂੰ ਕਿਸੇ ਝੰਜਟ ਵਿੱਚ ਪੈਣ ਦੀ ਲੋੜ ਨਹੀਂ, ਕੋਈ ਖਾਸ ਲਿਬਾਸ ਧਾਰਨ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ ਨਹੀਂ। ਉਹ ਗ੍ਰਸਤ ਦੇ ਵਿੱਚ ਰਹਿੰਦਾ ਹੋਇਆ, ਕੰਮ ਕਰਦਾ ਹੋਇਆ, ਉਸ ਪਰਮਾਤਮਾ ਨਾਲ ਜੁੜ ਕੇ ਅਤੇ ਇਸ ਸਮਾਜ ਨੂੰ ਵੀ ਸੁਹਾਵਣਾ ਬਾਗ ਬਣਾ ਸਕਦਾ ਅਤੇ ਆਪਣੇ ਜੀਵਨ ਨੂੰ ਵੀ ਪਵਿੱਤਰ ਅਤੇ ਖਿੜਾਓ ਅਤੇ ਆਨੰਦ ਨਾਲ ਭਰ ਸਕਦਾ ਹੈ। ਇਹ ਸਨ ਗੁਰੂ ਸਾਹਿਬਾਂ ਦੇ ਉਸੇ ਸਮੇਂ ਦੇ ਇਹ ਦੋ ਸ਼ਬਦ ਜਿਹੜੇ ਸਾਨੂੰ ਪ੍ਰਾਪਤ ਹੋਏ, ਜਿਹਦੀ ਅਸੀਂ ਵਿਚਾਰ ਕੀਤੀ ਹੈ। ਗੁਰਬਾਣੀ ਪੜ੍ਹਦਿਆਂ ਵਿਚਾਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।